ਹਾਂਜੀ ਦੋਸਤੋ, ਅੱਜ ਮੈਂ ਆਇਆ ਸੀ ਟਾਂਡਾ ਉੜਮੁੜ ਵਿੱਚ। ਆਇਆ ਸੀ ਮੈਂ ਐਮਐਸ ਸਪੋਰਟਸ ਵਾਲਿਆਂ ਦੀ ਸ਼ਾਪ ਤੇ, ਜਿਨ੍ਹਾਂ ਦੇ ਨਾਲ ਨਾ ਪੰਜਾਬ ਵੈਲਡਿੰਗ ਵਰਕਸ ਦਾ ਜਿਹੜੇ ਵੀਰ ਵੀ ਕੰਮ ਕਰਦੇ ਹੈਗੇ ਆ, ਔਰ ਇਹਨਾਂ ਦੇ ਕੋਲ ਸਪੋਰਟਸ ਦੀ ਸਾਰੀ ਵੈਰਾਈਟੀ ਹੈਗੀ ਆ A to Z। ਸੋ ਟਾਂਡਾ ਉੜਮੁੜ ਦੇ ਜਿੰਨੇ ਵੀ ਏਰੀਏ ਦੇ ਲਾਗੇ ਲਾਗੇ ਪਿੰਡ ਹੈਗੇ ਆ, ਉਹ ਸਾਰੇ ਇਸ ਵੀਰ ਕੋਲੋਂ ਹੀ ਜਿਹੜਾ ਉਹ ਮਟੀਰੀਅਲ ਲੈ ਕੇ ਜਾਂਦੇ ਹੈਗੇ ਆ ਖੇਡਾਂ ਦਾ ਜਿੰਨਾ ਵੀ ਹੈਗਾ। ਸੋ ਆਪਣਾ ਉਹਨਾਂ ਦੇ ਓਨਰ ਜਿਹੜੇ ਹੈਗੇ ਆ ਮਨਦੀਪ ਸਿੰਘ ਦੀਪਾ ਵੀਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਆਪਾਂ ਚੱਲਦੇ ਹਾਂ ਅੰਦਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ, ਮੈਂ Alaf TV ਤੋਂ ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ ਗਿਆਨ ਸਿੰਘ ਜੀ।
ਹਾਂਜੀ।
ਹਾਂਜੀ, ਹੋਰ ਭਾਜੀ ਕੀ ਹਾਲ ਚਾਲ?
ਵਧੀਆ ਵਧੀਆ ਜੀ। ਸੋ ਭਾਜੀ, ਸਭ ਤੋਂ ਤੇ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੀ ਤੁਸੀਂ ਨਵੀਂ ਸ਼ਾਪ ਖੋਲੀ ਆ ਐਮਐਸ ਸਪੋਰਟਸ।
ਤੁਹਾਨੂੰ ਵੀ ਭਾਜੀ ਬਹੁਤ ਬਹੁਤ ਮੁਬਾਰਕਾਂ, ਨਾਲੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਮੈਨੂੰ ਛੋਟੇ ਜਿਹੇ ਬੰਦੇ ਨੂੰ ਵੱਡਾ ਮਾਣ ਬਖਸ਼ਿਆ ਇੱਥੇ ਆ ਕੇ।
ਜੀ ਭਾਜੀ। ਤੇ ਭਾਜੀ, ਇਹ ਪੰਜਾਬ ਵੈਲਡਿੰਗ ਵਰਕਸ ਮੈਂ ਬਾਹਰ ਲਿਖਿਆ ਦੇਖਿਆ।
ਹਾਂਜੀ।
ਤੇ ਨਾਲ ਐਮਐਸ ਸਪੋਰਟਸ, ਤੇ ਸਪੋਰਟਸ ਦਾ ਕੰਮ ਤਾਂ ਆਪਾਂ ਤੁਹਾਡਾ ਦੇਖ ਲਿਆ ਹਨਾ, ਬਹੁਤ ਸੋਹਣਾ ਤੁਸੀਂ ਸ਼ੁਰੂ ਕੀਤਾ। ਤੇ ਇਹ ਦੋ ਕੰਮ ਕਿੱਦਾਂ ਸ਼ੁਰੂਆਤ ਕੀਤੀ ਕੰਮ ਦੀ, ਮੈਨੂੰ ਇਹ ਦੱਸੋ, ਕਿੰਨੀ ਪੁਰਾਣੀ ਦੁਕਾਨ ਹੈਗੀ ਆਪਣੀ?
ਮੇਰੀ ਜਿਹੜੀ ਪੰਜਾਬ ਵੈਲਡਿੰਗ ਵਰਕਸ ਨਾਂ ਤੇ ਦੁਕਾਨ ਹੈ ਜੀ, ਇਹ 3 ਦਸੰਬਰ 2002 ਤੋਂ ਮੈਂ ਕੰਮ ਆਪ ਖੁਦ ਕਰ ਰਿਹਾ ਜੀ ਇੱਥੇ ਨਾਲ।
ਜੀ।
ਕੁਝ ਮੁੰਡੇ ਆਉਂਦੇ ਜਾਂਦੇ ਰਹਿੰਦੇ, ਚਲੋ ਆਪ ਨਾਲ ਕੰਮ ਕਈ ਵਾਰੀ ਹੁੰਦਾ ਮੁੰਡੇ ਰੱਖ ਕੇ ਕੰਮ ਉਹ ਨਹੀਂ।
ਜੀ।
ਮੁੰਡੇ ਜ਼ਰੂਰ ਆ ਪਰ ਨਾਲ ਕੰਮ ਆਪ ਕਰਦਾ, ਮੇਰਾ ਸ਼ੌਂਕ ਸਮਝ ਲਓ ਇਹ।
ਜੀ।
ਸਪੋਰਟਸ ਸਨ 94 ਤੋਂ ਖੇਡਦਾ ਆ।
ਜੀ।
ਹੁਣ ਅੱਗੇ ਆਉਂਦੇ ਟਾਈਮ ਨੂੰ ਜਿੱਦਾਂ ਥੋੜੀ ਥੋੜੀ ਉਮਰ ਦੇ ਹਿਸਾਬ ਨਾਲ ਕੰਮ ਭਾਰਾ ਘੱਟ ਹੁੰਦਾ ਆ, ਅਗਲਾ ਕੰਮ ਸ਼ੁਰੂ ਕਰ ਲਿਆ ਜੀ। ਚਲੋ ਸਪੋਰਟਸ ਨਾਲ, ਨਾਲੇ ਥੋੜਾ ਜਿਹਾ ਜਿਹੜਾ ਮੁੰਡਿਆਂ ਨੂੰ ਜਲੰਧਰ ਹੁਸ਼ਿਆਰਪੁਰ ਜਾਣਾ ਪੈਂਦਾ ਸੀ, ਉਹ ਸਮਾਨ ਅਸੀਂ ਟਾਂਡੇ ਜਾਇਜ਼ ਰੇਟ ਤੇ ਪ੍ਰੋਵਾਈਡ ਕਰਾ ਦਈਦਾ ਜੀ।
ਤੇ ਕਿੱਦਾਂ ਮਨ ਚ ਆਇਆ ਵੀ ਆਪਾਂ ਨਾਲ ਵੀ ਖੇਡ ਸਪੋਰਟਸ ਦਾ ਵੀ ਕੰਮ ਕਰੀਏ ਨਾਲ? ਇਹ ਸ਼ੌਂਕ ਵਜੋਂ ਕੀਤਾ ਕਿ ਜਾਂ ਫਿਰ ਤੁਸੀਂ ਮਤਲਬ ਕਿ ਇਹ ਬਿਜ਼ਨਸ ਵਜੋਂ ਕੀਤਾ?
ਨਹੀਂ ਜੀ, ਬਿਜ਼ਨਸ ਨਹੀਂ ਇਹਦਾ ਵੀ ਕੋਈ ਵੀ ਹੈਗਾ। ਇਹ ਜੇ ਬਿਜ਼ਨਸ ਕਰਨਾ ਹੁੰਦਾ ਮੈਂ ਪ੍ਰੋਪਰ ਮਾਰਕੀਟ 'ਚ ਪ੍ਰੋਪਰ ਤਰੀਕੇ ਨਾਲ ਕੰਮ ਕਰਦਾ।
ਜੀ।
ਇਹ ਸਿਰਫ ਮੇਰਾ ਸ਼ੌਂਕ ਆ cricket 'ਚ ਸਨ 94 ਤੋਂ ਜਿੱਦਾਂ ਮੈਂ ਖੇਡਦਾ ਗਰਾਊਂਡ ਦੇ ਵਿੱਚ।
ਜੀ।
ਮੁੰਡਿਆਂ ਦੇ ਨਾਲ ਰਲ ਮਿਲ ਕੇ ਬਸ ਇੱਦਾਂ ਹੀ ਬੈਠੇ ਬੈਠੇ ਆ ਗਿਆ ਜੀ ਵੀ ਹੁਣ ਆਉਂਦੇ ਟਾਈਮ ਨੂੰ ਨਾ ਤਾਂ ਬਹੁਤਾ ਕੰਮ ਹੋਣਾ ਤੇ ਨਾ cricket 'ਚ ਬਹੁਤਾ ਖੇਡ ਹੋਣਾ।
ਜੀ। ਜੀ।
ਇਹ ਸਮਾਨ ਚਲੋ ਆਉਂਦੇ ਟਾਈਮ ਨੂੰ ਮੈਨੂੰ ਰੋਟੀ ਵੀ ਦਊਗਾ ਤੇ ਨਾਲੇ ਮੇਰਾ ਆਪਣਾ ਸ਼ੌਂਕ ਪੂਰਾ ਰਹੂਗਾ, ਮੁੰਡੇ ਗਰਾਊਂਡ ਵਾਲੇ ਮੇਰੇ ਕੋਲ ਆਉਂਦੇ ਰਹਿਣਗੇ।
ਜੀ। ਜੀ। ਤੇ ਜਿੱਦਾਂ ਤੁਹਾਡੇ ਕੋਲ ਮੈਂ ਦੇਖਿਆ ਸਪੋਰਟਸ ਦੀ ਸਾਰੀ ਵੈਰਾਈਟੀ ਆਈ ਟੂ ਜਿਹੜੇ ਦੇਖੀ ਹੈ ਤੁਸੀਂ, ਜਿੱਦਾਂ ਤੁਸੀਂ ਆਹ ਜਰਸੀਆਂ ਵੀ ਰੱਖੀਆਂ ਹੋਈਆਂ ਵਾ, ਤੇ ਜਰਸੀਆਂ ਤੁਸੀਂ ਮਤਲਬ ਕਿੱਦਾਂ ਜੇ ਕੋਈ ਇਹ ਆਰਡਰ ਆਉਂਦਾ ਤਾਂ ਫਿਰ ਕਿੱਦਾਂ ਸਪਲਾਈ ਕਰਦੇ ਹੋ?
ਜਰਸੀ ਜੀ ਜਿੱਦਾਂ ਵੀ ਗਾਹਕ ਨੂੰ ਚਾਹੀਦੀ ਹੈ, ਜਿਹੜਾ ਵੀ ਰੰਗ ਡਿਜ਼ਾਈਨ ਸਾਈਜ਼ ਚਾਹੀਦਾ ਆ, ਨਾਂ ਨੰਬਰ ਪਿੰਡ ਦਾ ਜਾਂ ਸ਼ਹਿਰ ਦਾ ਜੋ ਵੀ ਹੈਗਾ ਆ, ਉਹਦਾ ਵਿਅਕਤੀ ਦਾ ਨਾਮ ਜਾਂ ਟੀਮ ਦਾ ਨਾਮ ਜਾਂ ਉਹਦਾ ਫੇਵਰੇਟ ਕੋਈ ਨੰਬਰ ਹੁੰਦਾ ਆ, ਸਾਰਾ ਕੁਝ ਲਿਖ ਕੇ ਤੇ ਉਹਨਾਂ ਨੂੰ ਅਸੀਂ 3 ਜਾਂ 4 ਦਿਨਾਂ ਦੇ ਵਿੱਚ ਜਿੰਨਾ ਵੀ ਉਹਨਾਂ ਦਾ ਆਰਡਰ ਹੁੰਦਾ 12-15 ਜਰਸੀਆਂ ਦਾ, ਉਹ ਫੈਕਟਰੀ ਜਲੰਧਰ ਆ।
ਜੀ। ਜੀ। ਜੀ।
ਮੈਂ ਜੋ ਵੀ ਡਿਜ਼ਾਈਨਿੰਗ ਅਸੀਂ ਇੱਥੇ ਕਰਦੇ।
ਜੀ ਜੀ। ਤੇ ਇੱਕ ਵੀਰ ਜੀ ਟਰੋਫੀਆਂ ਬਹੁਤ ਸੋਹਣੀਆਂ ਸੋਹਣੀਆਂ ਰੱਖੀਆਂ ਹੋਈਆਂ ਤੁਸੀਂ ਲਿਆ ਕੇ, ਤੇ ਟਾਂਡੇ ਏਰੀਏ 'ਚ ਮੇਰੇ ਖਿਆਲ ਨਾਲ ਜਿੰਨੇ ਵੀ ਇਹ ਲੀਗਾਂ ਹੁੰਦੀਆਂ ਹਨਾ, ਜਿੰਨੇ ਵੀ ਲਾਗੇ ਲਾਗੇ ਪਿੰਡ ਆ, ਸਾਰੇ ਮਤਲਬ ਜਿਹੜੀਆਂ ਟੀਮਾਂ ਤੁਹਾਡੇ ਸੰਪਰਕ 'ਚ ਹੈਗੀਆਂ ਹੀ ਆ, ਤੁਹਾਡਾ ਨੈਟਵਰਕ ਹੈਗਾ ਆ।
ਹਾਂਜੀ ਹਾਂਜੀ।
ਤੇ ਇਹ ਮਤਲਬ ਕਿ ਵੀ ਕਿੱਦਾਂ ਕੀ ਕੀ ਇਹਦਾ ਪ੍ਰਾਈਸ ਹੁੰਦਾ ਵਾ, ਕਿੱਦਾਂ ਕਿੱਦਾਂ ਇਹ ਰੇਟ ਇਹਦਾ ਹੈਗਾ?
ਪ੍ਰਾਈਜ਼ ਜੀ ਜੋ ਮੈਨੂੰ ਜਲੰਧਰ ਤੋਂ ਜਾਂ ਮੇਰਠ ਤੋਂ ਟਰਾਫੀਆਂ ਆਉਂਦੀਆਂ ਮਿਲਦੀਆਂ ਆ, ਮੈਂ ਜੀ 10 ਜਾਂ 15% ਆਪਣੀ ਕਮਾਈ ਰੱਖਦਾ ਆ, ਜ਼ਿਆਦਾ ਨਹੀਂ।
ਜੀ ਜੀ। ਮਤਲਬ ਤੁਸੀਂ ਬਿਲਕੁਲ ਜਾਇਜ਼ ਕਮਾਈ ਰੱਖੀ ਆ।
ਬਿਲਕੁਲ, ਬਸ ਆਪਣਾ ਖਰਚਾ ਪੂਰਾ ਹੋ ਜੇ ਜੀ, ਤੇ ਜ਼ਿਆਦਾ ਨਹੀਂ ਜੀ।
ਜੀ ਜੀ ਜੀ। ਜੀ ਜੀ। ਤੇ ਇਸ ਤੋਂ ਇਲਾਵਾ ਮੈਂ ਤੁਹਾਡੇ ਕੋਲ ਜਿੱਦਾਂ sports shoes ਪਏ ਦੇਖੇ ਆ, ਇਹਦੇ ਬਾਰੇ ਵੀ ਸਾਨੂੰ ਦੱਸੋ।
ਸ਼ੂ ਜੀ ਹਰ ਤਰ੍ਹਾਂ ਦਾ ਹੈਗਾ ਆ ਆਪਣੇ ਕੋਲ।
ਜੀ
ਸ਼ੂ ਜਿੱਦਾਂ ਅਸੀਂ ਲੈ ਲਈਏ, ਟਰੈਕ ਸ਼ੂ ਲੈ ਲਈਏ ਜਾਂ ਜੋਗਿੰਗ ਸ਼ੂ ਕਹਿ ਸਕਦੇ ਹਾਂ ਅਸੀਂ ਸੈਰ ਦੇ ਲਈ, ਉਹ ਸਾਡੇ ਕੋਲ ਬਹੁਤ ਘੱਟ ਰੇਟ ਤੇ ਤੇ ਵਧੀਆ ਸਕਲ ਦੇ ਤੇ ਜਾਂ ਸਾਗਾ ਕੰਪਨੀ ਦੇ ਵਧੀਆ ਕੁਆਲਿਟੀ ਦੇ ਆ ਜੀ।
ਜੀ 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 ਜੀ
ਤੇ ਇਸੇ ਤਰ੍ਹਾਂ cricket ਦੇ ਸ਼ੂ ਵੀ ਹੈਗੇ ਆ ਜੀ।
ਜੀ
ਹੁਣ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਜੀ, ਆਹ ਵੀ ਕਲਰ ਸੇਮ ਆ ਤੇ ਆਹ ਵੀ ਕਲਰ ਸੇਮ ਆ,
ਜੀ ਜੀ ਜੀ। ਹਾਂਜੀ, ਬਿਲਕੁਲ ਸੇਮ ਕਲਰ ਹੈ।
ਬਿਲਕੁਲ ਸੇਮ ਕਲਰ ਸੇਮ ਸ਼ੂ ਆ, ਪਰ ਇਹਨਾਂ ਦੇ ਵਿੱਚ ਰੇਟ 'ਚ ਡਿਫਰੈਂਸ 300-400 ਦਾ ਹੈਗਾ ਆ।
ਹਾਂਜੀ। ਜੀ
ਚੀਜ਼ ਤੇ ਕੁਆਲਿਟੀ ਦੋਨੇ ਵਧੀਆ ਆ।
ਜੀ
ਕੋਈ ਪਲੇਅਰ ਹੁੰਦਾ ਆ ਥੋੜੇ ਵੱਧ ਪੈਸੇ ਖਰਚਣ ਵਾਲਾ, ਕੋਈ ਘੱਟ ਵਾਲਾ।
ਜੀ। ਮਤਲਬ ਜਿੱਦਾਂ ਦਾ ਤੁਹਾਡੇ ਕੋਲ ਕਸਟਮਰ ਆਉਂਦਾ ਵਾ, ਤੁਸੀਂ ਉਸ ਹਿਸਾਬ ਨਾਲ ਉਹਨੂੰ ਚੀਜ਼ ਪ੍ਰੋਵਾਈਡ ਕਰਦੇ, ਨਾਰਾਜ਼ ਨਹੀਂ ਕਰਦੇ, ਮਤਲਬ ਖਾਲੀ ਨਹੀਂ ਮੋੜਦੇ ਕਿਸੇ।
ਨਾਰਾਜ਼ ਨਹੀਂ ਕਰਨਾ ਭਾਜੀ ਕਿਸੇ ਨੂੰ ਵੀ, ਨਾਰਾਜ਼ ਨਹੀਂ ਕਰਨਾ। ਬਸ ਪੈਸਿਆਂ ਵਾਲੋਂ ਕਿਸੇ ਨੂੰ ਇਹ ਨਹੀਂ ਕਹਿਣਾ ਵੀ ਪੈਸੇ ਤੇਰੇ ਤੋਂ ਘੱਟ ਇਹ ਚੀਜ਼ ਨਹੀਂ ਮਿਲਣੀ।
ਜੀ ਜੀ।
ਹਰ ਤਰ੍ਹਾਂ ਦੀ ਚੀਜ਼ ਹੈ ਜੀ।
ਤੇ ਵੀਰ ਜੀ ਜਿੱਦਾਂ ਕਿ ਬੱਲੇ ਬਹੁਤ ਤਰ੍ਹਾਂ ਦੇ ਅੱਜ ਕੱਲ੍ਹ ਆ ਗਏ ਹਨਾ, ਜਿੱਦਾਂ ਜਿੱਦਾਂ ਸਮਾਂ ਬਦਲਿਆ, ਪਹਿਲਾਂ ਤਾਂ ਬੱਲਾ ਮੇਰੇ ਖਿਆਲ ਨਾਲ ਇੱਕ ਅੱਧਾ ਹੀ ਚੱਲਦਾ ਹੁੰਦਾ, ਹੁਣ ਬੱਲਿਆਂ ਦੀ ਵੈਰਾਈਟੀ ਬਹੁਤ ਆ ਗਈ ਆ।
ਬੱਲਿਆਂ ਦੀ ਵੈਰਾਈਟੀ
ਤੇ ਸਾਨੂੰ ਬੱਲਿਆਂ ਬਾਰੇ ਥੋੜ੍ਹਾ ਜਿਹਾ ਦੱਸਿਓ ਵੀ ਕਿਹੜੇ ਕਿੰਨੇ ਤਰ੍ਹਾਂ ਦੇ ਬੱਲੇ ਹੈਗੇ ਆ।
ਬੱਲੇ ਭਾਜੀ ਜਿੱਦਾਂ tennis ਦੀ ਬਾਲ ਤੇ ਆ, ਲਾਈਟ weight bat ਆ, ਇਹਦੇ ਸਾਰਾ ਕੰਪਲੀਟ ਤਿਆਰ ਸਾਡੇ ਕੋਲੋਂ ਮਿਲੂਗਾ।
ਜੀ ਜੀ
ਇਹਦੇ ਤੇ ਥ੍ਰੈਡ ਕੀਤਾ ਆ, ਜਿੱਦਾਂ ਅੱਜ ਕੱਲ੍ਹ ਮੁੰਡੇ ਦਸਤਾ ਹੈਂਡਲ ਦੀ ਡਿਮਾਂਡ ਕਰਦੇ ਆ।
ਹਾਂਜੀ।
ਫਰੰਟ ਤੇ ਇਹਨੂੰ ਹਾਰਡ ਕੀਤਾ ਹੁੰਦਾ ਜੀ ਵੀ ਗਿੱਲੀ ਗੇਂਦ ਖਰਾਬ, ਬੈਟ ਦੀ ਲੱਕੜ ਨਾ ਖਰਾਬ ਕਰੇ।
ਜੀ
ਕੈਮੀਕਲ ਲੱਗਾ ਟੋ ਤੇ, ਜਿੱਦਾਂ ਪੱਕੀਆਂ ਫਰਸ਼ਾਂ ਤੇ ਖੇਡਦੇ ਆ, ਉਹਦੇ ਤੇ ਪੱਥਰ ਲਾਇਆ ਹੁੰਦਾ ਜੀ, ਬੈਟ ਇੱਥੋਂ ਟੁੱਟਦਾ ਨਹੀਂਗਾ।
ਜੀ। ਮਤਲਬ ਆ ਨੀਚੇ ਜਿਹੜਾ ਪੱਥਰ ਲਗਾਇਆ ਗਿਆ ਆ।
ਤੇ ਸਾਰਾ ਕੁਝ ਅਸੀਂ ਆਪ ਖੁਦ ਤਿਆਰ ਕਰੀਦਾ ਜੀ ਇੱਥੇ।
ਜੀ। ਅੱਛਾ ਅੱਛਾ, ਰਿਪੇਅਰ ਵੀ। ਅੱਛਾ, ਮੈਨੂੰ ਇੱਕ ਗੱਲ ਦੱਸਿਓ, ਜਿਵੇਂ ਕਿ ਤੁਹਾਡੇ ਕੋਲ ਜਿੱਦਾਂ ਇਹ ਹੈਗੇ ਖਿਡਾਰੀ ਆਉਂਦੇ ਆ, ਬੱਲੇ ਲੈ ਕੇ ਜਾਂਦੇ ਆ, ਤੇ ਜਿੱਦਾਂ ਮਤਲਬ ਕਿ ਥੋੜ੍ਹੀ ਬਹੁਤੀ ਟੁੱਟ ਭੱਜ ਹੋਵੇ ਉਹਦੀ ਫਿਰ ਰਿਪੇਅਰ ਕਿੱਦਾਂ ਹੁੰਦੀ, ਉਹ ਕਿੱਥੇ ਕਰਦੇ ਆ?
ਕੰਪਲੀਟ ਰਿਪੇਅਰ ਭਾਜੀ ਸਾਡੇ ਕੋਲ ਆ, ਬਹੁਤ ਘੱਟ ਰੇਟਾਂ ਤੇ।
ਜੀ, ਮਤਲਬ ਰਿਪੇਅਰ ਵੀ ਤੁਸੀਂ ਕਰਕੇ ਦੇ ਦਿੰਦੇ ਹੋ?
ਰਿਪੇਅਰ ਟੋਟਲੀ, ਹੈਂਡਲ ਵੀ ਪੈਣਾ ਨਵਾਂ ਤਾਂ ਸਾਰਾ ਕੁਝ ਪੈ ਜਾਊਗਾ, ਸਾਰਾ ਕੁਝ ਕੰਪਲੀਟ।
ਜੀ
ਬੈਟ ਜੇ ਕਿਤੋਂ ਕਰੈਕ ਹੋ ਗਿਆ ਜਾਂ ਕੁਝ ਵੀ ਆ, ਕੰਪਲੀਟ ਰਿਪੇਅਰ ਬੜੇ ਜਾਇਜ਼ ਰੇਟਾਂ ਤੇ।
ਜੀ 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 ਜੀ
ਕੁਝ ਪਲੇਅਰ ਇਦਾਂ ਦੇ ਹੁੰਦੇ ਜਿਹੜੇ ਬੱਚੇ ਛੋਟੇ ਖੇਡਦੇ ਆ, ਜੇ ਉਹਨਾਂ ਕੋਲੋਂ ਬੈਟ ਟੁੱਟ ਜੇ ਤਾਂ ਮੈਂ ਉਹਨਾਂ ਤੋਂ ਚਲੋ ਪੈਸੇ ਕਈ ਵਾਰੀ ਲੈਂਦਾ ਵੀ ਨਹੀਂ ਗਾ।
ਜੀ ਜੀ। ਮੈਂ ਸਮਾਜ ਸੇਵਾ ਵੀ ਸਮਝ ਲਓ ਵੀ ਤੁਸੀਂ ਕਰ ਦਿੰਦੇ ਆ ਜੀ।
ਬਸ ਬਸ ਜੀ, ਇਹ ਸਿਰਫ ਮੋਟਿਵ ਇਹ ਆ ਵੀ ਬੱਚੇ ਜਿਹੜੇ ਛੋਟੇ ਆ ਮੋਬਾਈਲਾਂ ਤੋਂ ਤੇ ਹੋਰ ਪੁੱਠੇ ਕੰਮਾਂ ਤੋਂ ਛੱਡ ਕੇ ਗਰਾਊਂਡ 'ਚ ਜੁੜੇ ਰਹਿਣ।
ਜੀ ਜੀ
ਜੁੜੂਗੇ ਤਾਂ ਹੀ ਕਿ ਉਹਨਾਂ ਨੂੰ ਸਮਾਨ ਸਸਤਾ ਮਿਲੂਗਾ।
ਜੀ
ਮਹਿੰਗੇ ਸਮਾਨ ਕਰਕੇ ਅਗਲੇ ਕਹਿੰਦੇ ਮੋਬਾਈਲ ਤੇ ਸਹੀ ਹੈ।
ਜੀ। ਸੋ ਵੀਰ ਜੀ, ਜਿੱਦਾਂ ਕਿ ਆਪਾਂ ਛੋਟੇ ਹੁੰਦੇ ਨਾ ਪਲਾਸਟਿਕ ਦੀਆਂ ਬੋਲਾਂ ਨਾਲ ਖੇਡਦੇ ਹੁੰਦੇ ਸੀਗੇ, ਸਾਨੂੰ ਬੋਲਾਂ ਬਾਰੇ ਦੱਸੋ ਵੀ ਹੁਣ ਬੋਲਾਂ 'ਚ ਨਵਾਂ ਕੀ ਕੀ ਆ ਗਿਆ ਹੈਗਾ।
ਬੋਲਾਂ ਦੀ ਬਹੁਤ ਵੈਰਾਈਟੀ ਆ ਜੀ, ਲੈਦਰ ਤੋਂ ਲੈ ਕੇ ਵਿੰਡ ਬੋਲ ਤੱਕ ਜਿੱਦਾਂ ਵੀ ਹੈਗੀ ਆ।
ਜੀ, ਸਾਨੂੰ ਦਿਖਾਇਓ।
ਆਹ ਹਲਕੀ ਆ 20 ਰੁਪਏ ਦੀ ਗੇਂਦ ਆ ਜੀ।
ਜੀ।
ਬੱਚੇ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਜੀ।
ਇਹ ਸਕੂਲ ਦੀ ਜਿਹੜੀ ਹੈ 20 ਰੁਪਏ ਦੀ ਹੈਗੀ ਹੈ ਜੀ ਆਹ ਜਿਹੜੀ ਬਾਲ, ਤੇ ਆਹ ਵਾਈਟ ਵਾਲੀ ਦੱਸੋ ਜੀ ਕਿੰਨੇ ਦੀ ਹੈ?
ਪਲਾਸਟਿਕ ਦੀ ਆ ਜੀ, ਛੋਟਾ ਬੱਚਾ 3-4 ਸਾਲ ਦਾ, 2 ਸਾਲ ਦਾ, ਉਹਦੇ ਲਈ ਪਲਾਸਟਿਕ ਦੀ ਬੋਲ ਆ।
ਬੱਚਿਆਂ ਵਾਸਤੇ ਆ ਜਿਹੜੇ ਸਾਡੇ ਵਰਗੇ ਜਾਂ ਮਤਲਬ ਖੇਡਣਾ ਚਾਹੁੰਦੇ ਆ ਘਰ ਹਨਾ, ਟਾਈਮ ਪਾਸ ਵਾਸਤੇ।
ਟਾਈਮ ਪਾਸ ਲਈ ਆ ਗੇਂਦ ਹੈਗੀ ਆ ਜੀ।
ਇਹ ਵਾਲੀ ਆ।
ਪਲਾਸਟਿਕ ਦੇ ਬੈਟ ਹੈਗੇ ਉਹਨਾਂ ਲਈ, ਜਿੱਦਾਂ ਮਰਜ਼ੀ ਮੀਂਹ ਦੇ ਵਿੱਚ ਰੱਖੋ, ਕੋਈ ਗੱਲ ਨਹੀਂ।
ਜੀ ਜੀ ਤੇ ਹੋਰ ਸਾਨੂੰ ਕੀਵੀ ਦੀਆਂ ਗੇਂਦਾਂ ਵੀ ਤੁਹਾਡੇ ਕੋਲ ਆਉਂਦੀਆਂ ਹਨਾ ਜੀ?
ਕੀਵੀ ਦੀ ਗੇਂਦ ਦੀ ਵੈਰਾਈਟੀ ਬਹੁਤ ਹੈ ਜੀ।
ਸਾਨੂੰ ਉਹਦੇ ਬਾਰੇ ਵੀ ਦੱਸਿਓ।
ਮੇਨ ਚੀਜ਼ ਜਿਹੜੀ ਹੈਗੀ ਨਾ ਜੀ, ਕੀਵੀ ਚਲੋ ਬ੍ਰਾਂਡ ਹੈਗਾ ਆ, ਇਹਦੇ ਕੋਲ ਸਾਡੇ ਕੋਲ ਤਕਰੀਬਨ ਹਰ ਰੰਗ ਦੀ ਗੇਂਦ ਆ ਕੀਵੀ ਦੀ ਜੀ।
ਜੀ।
ਤਿੰਨ ਰੰਗਾਂ ਦੀ ਗੇਂਦ ਆਂਦੀ ਆ ਆਪਣੇ ਕੋਲ ਹਰ ਵਕਤ ਇਹਦੀਆਂ ਤਕਰੀਬਨ ਆ ਤਿੰਨ ਰੰਗ ਆ ਜੀ ਕੀਵੀ ਦੇ।
ਜੀ, ਤਿੰਨ ਰੰਗ ਆ ਜੀ, ਰੈੱਡ ਹੋ ਗਿਆ, ਮਜ਼ੰਟਾ ਹੋ ਗਿਆ ਤੇ ਯੈਲੋ ਹੋ ਗਿਆ ਜੀ।
ਹਰ ਵਕਤ ਇਹਨਾਂ ਦੀ ਆ ਪੇਟੀ ਦੀ ਪੇਟੀ ਅਵੇਲੇਬਲ ਹੈਗੀ ਆ।
ਜੀ ਜੀ ਜੀ
ਜਿੰਨੇ ਵੀ ਡੱਬੇ ਕਿਸੇ ਨੇ ਲੈਣੇ ਆ, 10, 15, 20, 30, ਸਾਰੇ ਉਸੇ ਵੇਲੇ।
ਜੀ।
ਉਹਨਾਂ ਨੂੰ ਇਹ ਨਹੀਂ ਕੱਲ ਪਰਸੋਂ ਦਾ ਇੰਤਜ਼ਾਰ ਨਹੀਂ ਕਰਨਾ।
ਜੀ ਜੀ ਤੇ ਇੱਕ ਮੈਂ ਦੇਖਿਆ ਵੀਰ ਜੀ ਆ ਵਿਸ਼ੇਸ਼ ਸਨਮਾਨ, ਇਹ ਬਹੁਤ ਸੋਹਣਾ ਵਾ, ਤੇ ਇਹ ਵੀ ਕਿੱਦਾਂ ਤੁਸੀਂ ਆਪ ਹੀ ਤਿਆਰ ਕਰਵਾ ਕੇ ਦਿੰਦੇ ਹੋ ਜਿੱਦਾਂ ਜੇ?
ਹਾਂਜੀ, ਇਹ ਮੇਰਾ ਬੇਟਾ ਜੀ ਡਿਜ਼ਾਈਨ ਕਰਦਾ ਆ ਸਾਰਾ।
ਜੀ।
ਤੇ ਇਹਦੀ ਫਰੇਮਿੰਗ ਵਗੈਰਾ ਜੋ ਵੀ ਜਲੰਧਰ ਤੋਂ ਬਣਵਾ ਕੇ ਤੇ ਪੇਸਟ ਅਸੀਂ ਆਪ ਕਰ ਦਈਦੀ ਆ।
ਜੀ। ਜੀ।
ਪ੍ਰਿੰਟ ਆਪੂ ਕਰ ਦਈਦਾ ਇਹਦਾ।
ਮਤਲਬ ਜਿੱਦਾਂ ਕੋਈ ਮੰਗਦਾ ਵਾ ਲੀਗ ਵਾਸਤੇ ਜਾਂ ਟਰੋਫੀ ਕਰਾਉਣੀ ਕਿਸੇ ਨੇ ਹਨਾ ਜੀ?
ਜਿੱਦਾਂ ਦਾ ਮਰਜ਼ੀ ਜੀ, ਜਿੱਦਾਂ ਦਾ ਮਰਜ਼ੀ, ਇਹਦੇ 'ਚ ਸਾਈਜ਼, ਕਲਰ, ਡਿਜ਼ਾਈਨ ਅਲੱਗ-ਅਲੱਗ ਤਰ੍ਹਾਂ ਦੇ ਆ, ਛੋਟਾ ਸਾਈਜ਼ ਵੀ ਹੈਗਾ ਆ
ਜੀ, ਅੱਛਾ, ਅਲੱਗ-ਅਲੱਗ ਜਿਹੜੇ ਆਉਂਦੇ ਆ, ਮਤਲਬ ਜਿੱਦਾਂ ਦਾ ਕਸਟਮਰ ਡਿਮਾਂਡ ਕਰਦਾ ਉਦਾਂ ਦਾ ਤੁਸੀਂ ਤਿਆਰ ਕਰਕੇ ਦੇ ਦਿੰਦੇ ਹੋ।
ਉੱਦਾਂ ਦਾ ਜੀ। ਇਹਦੇ ਵਿੱਚ ਵੀ ਫਿਰ ਉਹੀ ਗੱਲ ਵੀ ਕਿਸੇ ਨੂੰ ਪੈਸਿਆਂ ਨੂੰ ਨਾਰਾਜ਼ ਨਹੀਂ ਕਰਨਾ।
ਨਹੀਂ, ਉਹ ਤਾਂ ਇਸ ਗੱਲ ਦੀ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਵੀਰ ਜੀ ਹੁਣਾਂ ਨੂੰ ਇਸ ਗੱਲੋਂ ਪੈ ਜਿਹੜਾ ਰੇਟ ਆ ਉਹਦੀ ਬਿਲਕੁਲ ਤੁਸੀਂ ਚਿੰਤਾ ਨਹੀਂ ਕਰਨੀ ਹੈਗੀ, ਰੇਟ ਬਿਲਕੁਲ ਇੱਕਦਮ ਇਹਨਾਂ ਦਾ ਵਧੀਆ ਹੈਗਾ ਜੀ। ਹਾਂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਮੈਂ ਕਿਹਾ ਵੀ ਭਾਜੀ ਹੁਣਾਂ ਕੋਲ ਤੁਸੀਂ ਆਏ ਆ, ਪਹਿਲੀ ਵਾਰੀ ਆ ਕਿ ਅੱਗੇ ਵੀ ਆਉਂਦੇ?
ਨਹੀਂ, ਅੱਗੇ ਵੀ ਆਉਂਦੇ।
ਅੱਛਾ ਜੀ, ਤੇ ਕਿੱਦਾਂ ਦਾ ਮਟੀਰੀਅਲ ਭਾਜੀ ਹੁਣਾਂ ਦਾ ਜਿਹੜਾ?
ਬਹੁਤ ਵਧੀਆ ਮਟੀਰੀਅਲ ਹੈ।
ਅੱਛਾ ਜੀ।
ਹਾਂਜੀ, ਅੱਗੇ ਵੀ ਇਹਨਾਂ ਤੋਂ ਲੈ ਕੇ ਜਾਈਦੇ ਹਮੇਸ਼ਾ।
ਅੱਛਾ ਅੱਛਾ, ਵਧੀਆ ਨਿਕਲਦਾ?
ਹਾਂਜੀ, ਵਧੀਆ ਵਧੀਆ ਸਾਰਾ।
ਠੀਕ ਆ, ਠੀਕ ਆ ਜੀ।
ਹਾਂਜੀ।
ਹਾਂ ਵੀਰੇ, ਜਦੋਂ ਤੁਸੀਂ ਇੱਥੇ ਆਉਂਦੇ ਆ, ਮਤਲਬ ਤੁਹਾਨੂੰ ਵਿਸ਼ਵਾਸ ਆ ਨਾ ਦੁਕਾਨ ਤੇ?
ਹਾਂਜੀ ਹਾਂਜੀ।
ਤੇ ਭਾਈ ਹੁਣਾਂ ਦੇ ਰੇਟ ਕਿੱਦਾਂ ਦੇ? ਰੇਟ ਸਾਨੂੰ ਜ਼ਰੂਰ ਦੱਸੋ।
ਰੇਟ ਬਹੁਤ ਜਾਇਜ਼, ਵਧੀਆ, ਸਹੀ।
ਅੱਛਾ, ਬਿਲਕੁਲ ਜਾਇਜ਼ ਰੇਟ ਲਾਉਂਦੇ ਹਨਾ, ਤੇ ਬਾਜ਼ਾਰ ਨਾਲੋਂ ਰੇਟ ਘੱਟ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, thank you ਜੀ। ਸੋ ਵੀਰ ਜੀ, ਜਿੱਦਾਂ ਹੁਣ ਤੁਹਾਡੇ ਕੋਲ ਹੁਣੇ ਆਏ ਕਸਟਮਰ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਜਿੱਦਾਂ ਕਸਟਮਰ ਤੁਹਾਡੇ ਕੋਲ ਆਉਂਦੇ ਆ?
ਹਾਂਜੀ, ਦੇਖੋ ਜੀ, ਜਿੱਦਾਂ ਮੇਰੀ ਉਮਰ ਤੇ ਇਹਨਾਂ ਦੀ ਉਮਰ 'ਚ ਪਹਿਲੇ ਤਾਂ ਫਰਕ ਬਹੁਤ ਆ ਹਨਾ ਜੀ, ਪਰ ਗਰਾਊਂਡ 'ਚ ਅਸੀਂ ਇਕੱਠੇ ਖੇਡਦੇ ਆ।
ਬਹੁਤ ਡਿਫਰੈਂਸ ਆ।
ਜਿੱਦਾਂ ਹੁਣ ਇਹਨਾਂ ਦੇ ਪੁਰਾਣੇ ਸਾਥੀ ਆ, ਮੇਰੇ ਆਪਣੇ ਭਰਾ ਹੀ ਆ, ਰਾਜੂ ਲੂਬੇ ਹੋਣੀ, ਕਾਕੇ ਹੋਣੀ ਦੇਰੀਵਾਲ ਤੋਂ।
ਜੀ ਜੀ
ਇਹ ਮੁੰਡਿਆਂ ਨੂੰ ਸਾਰਿਆਂ ਨੂੰ ਕਦੀ ਹੁਸ਼ਿਆਰਪੁਰ, ਕਦੀ ਜਲੰਧਰ ਆਉਣਾ ਜਾਣਾ ਪੈਂਦਾ ਸੀ, 2 ਘੰਟੇ ਆਉਣ ਜਾਣ ਨੂੰ ਲੱਗਦੇ ਸੀ।
ਜੀ ਹਾਂਜੀ ਹਾਂਜੀ,
ਫਿਰ ਚੀਜ਼ ਉਸੇ ਰੇਟ ਤੇ ਮਿਲਦੀ ਸੀ ਇਹਨਾਂ ਨੂੰ, ਮਹਿੰਗੀ ਵੀ ਮਿਲ ਸਕਦੀ ਹੋਊਗੀ, ਸਮਾਂ ਵੀ ਖਰਾਬ ਹੁੰਦਾ, ਜਲੰਧਰ ਜਾਣਾ।
ਬਿਲਕੁਲ ਮਹਿੰਗੀ ਮੇਰੇ ਖਿਆਲ ਨਾਲ ਮਿਲਦੀ ਵੀ ਹੋਊਗੀ, ਸਮਾਂ ਵੀ ਖਰਾਬ ਕਰਨਾ ਆਪਣਾ ਹਨਾ, ਤੇ ਪੈਸੇ ਲਾ ਕੇ ਵੀ ਆਪਾਂ ਜਲੰਧਰ ਤੱਕ ਜਾਣਾ।
ਉਹੀ ਚੀਜ਼ਾਂ ਜਲੰਧਰ ਹੁਸ਼ਿਆਰਪੁਰ ਨਾਲੋਂ ਵੀ 150 ਸਸਤੀਆਂ ਮੈਂ ਟਾਂਡੇ ਇਹਨਾਂ ਨੂੰ ਦੇਣ ਦੀ ਮੇਰੀ ਆਪਣੀ ਦਿਲ ਦੀ ਖੁਆਇਸ਼ ਸਮਝ ਲਓ ਤੁਸੀਂ ਵੀ ਮੁੰਡੇ ਗਰਾਊਂਡ 'ਚ ਤਾਂ ਜਾਣ, ਖੇਡਣ ਤਾਂ ਸਹੀ।
ਜੀ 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 ਜੀ, ਬਹੁਤ ਵਧੀਆ ਗੱਲ ਹੈ ਜੀ, ਬਿਲਕੁਲ ਜੀ ਬਿਲਕੁਲ। ਤੇ ਵੀਰ ਜੀ, ਇੱਕ ਤੁਸੀਂ ਆ ਪਲਾਸਟਿਕ ਦੇ ਜਿਹੜੇ ਬੈਟ ਵੀ ਰੱਖੇ ਆ, ਸੋ ਇਹਦੇ ਬਾਰੇ ਵੀ ਦੱਸੋ ਵੀ ਇਹ ਪਲਾਸਟਿਕ ਦਾ ਬੈਟ ਹੈਗਾ ਵੀ ਬੈਟ ਹੈ ਜੀ ਬਿਲਕੁਲ ਹਲਕਾ ਆ, ਇਹਦਾ ਰੇਟ ਵੀ ਬਿਲਕੁਲ ਘੱਟ ਆ।
ਹਾਂਜੀ ਹਾਂਜੀ,
ਇਹ ਅੱਜ ਕੱਲ੍ਹ ਮਤਲਬ ਕਿ ਇਹ ਵੀ ਲੋਕ ਲੈ ਜਾਂਦੇ ਆ।
ਇਹ ਜੀ ਜਿੱਦਾਂ ਹੁਣ ਕਹਿ ਸਕਦੇ ਆ ਵੀ cricket ਖੇਡਣੀ ਆ ਪਰ ਆਉਂਦੀ ਨਹੀਂ।
ਆਉਂਦੀ ਨਹੀਂ।
ਤੇ ਆਉਂਦੀ ਨਹੀਂ ਦਾ ਮਤਲਬ ਵੀ ਸਾਂਭ ਸੰਭਾਲ ਨਹੀਂ ਕਰਨੀ ਸਮਾਨ ਦੀ।
ਚਲੋ ਸ਼ੌਂਕ ਪੂਰਾ ਕਰਨ ਵਾਸਤੇ ਕਹਿ ਸਕਦੇ ਹਾਂ।
ਲੈਦਰ ਦੇ ਬੈਟ, tennis ਦੇ ਬੈਟ, ਲੱਕੜ ਦੇ ਜਿਹੜੇ ਅਸੀਂ ਧੁੱਪੇ ਰੱਖ ਦਾਂਗੇ ਜਾਂ ਅਸੀਂ ਮੀਂਹ 'ਚ ਰੱਖ ਦਾਂਗੇ, ਪਾਣੀ 'ਚ ਖਰਾਬ ਹੋ ਜਾਂਦੇ ਆ।
ਜੀ।
ਹੁਣ ਜਿੱਦਾਂ ਕਿਤੇ ਆਏ ਜੀ, 1-2 ਘੰਟੇ ਖੇਡੇ, ਥੱਕ ਗਏ, ਇੱਦਾਂ ਹੀ ਸਿੱਟ ਦਿੱਤਾ।
ਜੀ।
ਇਹਨਾਂ ਨੂੰ ਜਿੱਦਾਂ ਮਰਜ਼ੀ ਸਿੱਟੀ ਜਾਓ, ਕੁਝ ਨਹੀਂ ਹੁੰਦਾ ਜੀ।
ਕੁਝ ਨਹੀਂ ਹੋਣਾ, ਨਾ ਇਹ ਗਲੇ ਨਾ ਸੜੇ ਕੁਛ ਨਹੀਂ।
ਨਾ ਗਲੇ ਨਾ ਸੜੇ, ਨਾਲੇ ਰੇਟ ਉਹਦੇ ਨਾਲੋਂ ਅੱਧਾ ਆ।
ਜੀ।
ਤੇ 600-650 ਦਾ ਬੈਟ ਆ ਜਾਂਦਾ ਜੀ, 150 ਦੀ ਗੇਂਦ ਆ ਜਾਂਦੀ ਆ।
ਜੀ।
5-5 ਸਾਲ ਟੁੱਟਦੇ ਹੀ ਨਹੀਂਗੇ ਜੀ ਇਹ।
ਜੀ ਜੀ। ਸੋ ਇਸ ਤੋਂ ਇਲਾਵਾ ਵੀਰ ਜੀ ਹੁਣਾਂ ਕੋਲ ਜਿਹੜੇ ਛੋਟੇ ਬੱਚੇ ਆ ਉਹਨਾਂ ਵਾਸਤੇ ਵੀ ਸਮਾਨ ਹੈਗਾ ਆ, ਜਿਵੇਂ ਕਿ racket ਹੋ ਗਏ ਤੇ cricket ਕਿੱਟ ਹੋ ਗਈ ਬੱਚਿਆਂ ਵਾਸਤੇ, ਤੇ ਦੇਖ ਸਕਦੇ ਤੁਸੀਂ ਜਿਹੜਾ football ਉਹ ਵੀ ਹੈਗੇ ਨੇ। ਸੋ ਵੀਰ ਜੀ, ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਨਾ ਸਾਡੇ ਦਰਸ਼ਕਾਂ ਨੂੰ ਆਪਣਾ ਜਿਹੜਾ ਐਡਰੈਸ ਆ ਉਹ ਜ਼ਰੂਰ ਦੱਸੋ ਵੀ ਆਪਣੀ ਲੋਕੇਸ਼ਨ ਕੀ ਹੈਗੀ।
ਲੋਕੇਸ਼ਨ ਜੀ ਆਪਣੀ ਟਾਂਡੇ ਮਹੇਸ਼ ਚੌਂਕ ਤੋਂ ਜਦੋਂ ਅਸੀਂ ਅੰਮ੍ਰਿਤਸਰ ਵਾਲੀ ਸਾਈਡ ਨੂੰ ਜਾਣਾ ਆ, ਅਸੀਂ ਬ੍ਰਿਜ ਤੇ ਚੜ੍ਹਨਾ ਨਹੀਂਗਾ ਜੀ, ਸਰਵਿਸ ਲਾਈਨ ਤੇ ਆਂਦੇ ਹੋਏ ਡੀਏਵੀ ਸਕੂਲ ਜਾਂ ਬਿਜਲੀ ਘਰ ਨੂੰ ਜਿਹੜਾ ਰਸਤਾ ਜਾਂਦਾ, ਉੱਥੇ ਆਪਣੀ ਗੇਟ ਗ੍ਰਿਲਾਂ ਦੀ ਦੁਕਾਨ ਆ ਜੀ, ਉੱਥੇ ਸਪੋਰਟਸ ਦੀ ਦੁਕਾਨ ਆ।
ਜੀ। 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 ਜੀ।
ਤੇ ਜੇ ਕਿਸੇ ਨੂੰ ਨਹੀਂ ਵੀ ਪਤਾ ਲੱਗਦਾ ਇਹਨਾਂ ਚੀਜ਼ਾਂ ਦਾ ਤੇ 98153 03633, 98153 03633, ਇਹ ਨੰਬਰ ਆ ਜੀ।
ਜੀ। ਜੀ। ਜੀ।
ਫੋਨ ਦੱਸੋ, ਮੈਂ ਜਾ ਕੇ ਲੈ ਆਉਂਗਾ ਜਾਂ ਲੋਕੇਸ਼ਨ ਪਾ ਦੂੰਗਾ ਜੀ।
ਜੀ ਜੀ। ਸੋ ਦੱਸਿਆ ਕਿ ਜਿੱਦਾਂ ਦੀਪੇ ਵੀਰ ਨੇ ਕਿ ਆਪਣਾ ਨੰਬਰ ਵੀ ਜਿਹੜਾ ਮੈਂਸ਼ਨ ਕਰ ਦਿੱਤਾ ਹੈਗਾ ਵਾ ਵੀਡੀਓ ਦੇ ਵਿੱਚ। ਸੋ ਜੇ ਕਿਸੇ ਨੇ ਇੱਥੇ ਵਿਜ਼ਿਟ ਕਰਨਾ ਹੋਵੇ ਤੇ ਵੀਰ ਜੀ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ। ਸੋ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਲੱਗੀ। ਸੋ ਵੀਰ ਜੀ, ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਕੋਲ ਆਏ ਆ ਜੀ।
ਜੀ, ਧੰਨਵਾਦ ਜੀ, thank you ਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ।